ਇਹ ਸਾਰੀ ਜਾਇਦਾਦ ਤੇਰੇ ਤੇ ਹੈਪੀ ਦੇ ਨਾਂ ਹੀ ਹੋਣੀ ਹੈ।
ਹੈਂ?
ਹਾਂ, ਤੇ ਮੈਨੂੰ ਕੀ ਪੁੱਤਰ ਚਾਹੀਦਾ? ਮੇਰੀ ਸੇਵਾ ਤਾਂ ਤੁਸੀਂ ਅੱਗੇ ਵੀ ਕਰਦੇ ਪਏ ਹੋ ਤੇ ਫੇਰ ਵੀ ਕਰੋਗੇ ਦੋ ਰੋਟੀਆਂ ਦੇ, ਮੈਨੂੰ ਕੀ ਲਾਲਚ ਹੈਗਾ। ਨਾਲੇ ਨਾਲੇ ਪੁੱਤਰ, ਜਿਹੜੇ ਇੱਕ ਵਾਰੀ ਬਾਹਰ ਚੱਲ ਜਾਣ ਵਾਪਸ ਨਹੀਂ ਆਉਂਦੇ। ਮੇਰੀ ਭੈਣ ਕਿੱਧਰ ਆ ਗਈ ਹੈ? ਚਰਨ ਪਾਏ ਭੈਣ ਦੇ ਘਰ।
ਨਾ ਮੇਰੀ ਸੁਣੋ ਗੱਲ, ਮੇਰੀ ਭੈਣ ਦਾ ਘਰ ਹੈ, ਮੈਂ ਬਿਨਾਂ ਪੁੱਛੇ ਨਹੀਂ ਆ ਸਕਦੀ?
ਕਿਉਂ ਨਹੀਂ ਆ ਸਕਦੀ? ਸੌ ਵਾਰੀ ਆ ਸਕਦੀ ਹੈ।
ਤੇ ਫੇਰ ਨਾ ਮੇਰੀ ਸੁਣੋ ਗੱਲ, ਗੋਲਡੀ ਨੂੰ ਤੇ ਕੁੜੀ ਪਸੰਦ ਆ ਨਾ?
ਹਾਂ, ਹੋਰ ਸੁਣ। ਉਹ ਪਸੰਦ ਹੈ ਮੈਨੂੰ ਪਸੰਦ, ਗੋਲਡੀ ਨੂੰ ਵੀ ਪਸੰਦ ਹੀ ਹੈ।
ਤੇ ਫਿਰ ਆਪਾਂ ਰੋਕਾ ਰਕਾਈ ਨਹੀਂ ਕਰਨੀ, ਠਾਕਾ ਹੀ ਲਾਈਏ ਸਿੱਧਾ।
ਠਾਕਾ?
ਤੇ ਹੋਰ, ਨਾਲੇ ਤੇ ਖਰਚਾ ਬਚੂ, ਨਾਲੇ ਟਾਈਮ ਬਚੂ ਤੇ ਕੰਮ ਪੱਕਾ ਹੋ ਜਾਊਗਾ।
ਗੱਲ ਤੇ ਤੇਰੀ ਬਿਲਕੁਲ ਠੀਕ ਹੈ, ਖਰਚਾ ਬਚੂ, ਸਾਰਾ ਕੁਝ ਹੀ ਬਚਦਾ ਹੈ। ਗੱਲ ਤੇ ਸੋਚ, ਇਹ ਤੇ ਮੈਂ ਕਰਨੀ ਫਿਰ ਸਲਾਹ ਮੈਂ ਕਰਨੀ।
ਠਾਕਾ?
ਹਾਂ,
ਕਿਹਦਾ ਠਾਕਾ ਲੱਗਣ ਲੱਗਿਆ?
ਨੀ ਭੈਣ, ਤੇਰੇ ਮੁੰਡੇ ਗੋਲਡੀ ਦਾ।
ਗੋਲਡੀ ਦਾ ਠਾਕਾ? ਆ ਕੀ ਕਹੀ ਜਾਂਦੇ ਆ ਭੂਆ ਜੀ?
ਪੁੱਤ, ਮੈਂ ਤੇ ਰਿਸ਼ਤਾ ਹੀ ਲੈ ਕੇ ਆਈ ਹਾਂ, ਮੈਨੂੰ ਤੇ ਪਤਾ ਹੈ ਵੀ ਮੈਂ ਗੋਲਡੀ ਦਾ ਠਾਕਾ ਲਾਉਣਾ। ਭੈਣ ਜੀ ਨੇ ਤੁਹਾਨੂੰ ਦੱਸਿਆ ਕੁਛ ਨਹੀਂ?
ਨਹੀਂ, ਸਾਡੇ ਤੋਂ ਬਿਨਾਂ ਪੁੱਛੇ ਕਿੱਦਾਂ ਠਾਕੇ ਲੱਗ ਜਾਣਗੇ?
ਨਹੀਂ ਅੱਗੇ ਸਾਰੇ ਕੰਮ ਤੇਰੇ ਤੋਂ ਪੁੱਛ ਕੇ ਹੁੰਦੇ ਆ।
ਨਹੀਂ ਤੇ ਕਿਉਂ, ਮੈਂ ਗੋਲਡੀ ਦੀ ਕੁਛ ਨਹੀਂ ਲੱਗਦੀ? ਮੇਰੀ ਇਸ ਘਰ 'ਚ ਕੋਈ ਵੈਲਿਊ ਨਹੀਂ ਹੈਗੀ?
ਸਾਰੀ ਵੈਲਿਊ ਹੋ ਗਈ ਹੈ, ਜਦੋਂ ਹੋ ਜਾਏਗਾ ਨਾ ਉਦੋਂ ਸਾਰੀ ਵੈਲਿਊ ਹੋ ਜਾਏਗੀ। ਹਾਂ, ਪਹਿਲੇ ਕਾਹਦੀ ਵੈਲਿਊ ਹੀ ਹੈ, ਅੱਗੇ ਮੈਂ ਹੀ ਕੰਮ ਕਰਦੀ ਨਾ ਸਾਰੇ, ਤੇ ਮੈਂ ਹੀ ਕਰਾਂਗੀ।
ਅੱਛਾ, ਪਹਿਲੇ ਯਾਨੀ ਕੋਈ ਵੈਲਿਊ ਨਹੀਂ? ਮੇਰੀ ਗੱਲ ਸੁਣੋ ਜੀ ਗੱਲ। ਦੇਖੋ ਜੀ, ਮੇਰੀ ਮਰਜ਼ੀ ਤੋਂ ਬਿਨਾਂ ਮੇਰੇ ਪੁੱਤ ਦਾ ਠਾਕਾ ਨਹੀਂ ਲੱਗ ਸਕਦਾ। ਨਾਲ ਸਿੱਧੀ ਗੱਲ ਜੇ, ਮੈਂ ਤੁਹਾਨੂੰ ਕੋਰੇ ਲਫ਼ਜ਼ਾਂ ਵਿੱਚ ਕਹਿ ਦਾਂ, ਗੋਲਡੀ ਨੂੰ ਇਹ ਰਿਸ਼ਤਾ ਪਸੰਦ ਨਹੀਂ ਜੇ ਹੈਗਾ ਤੇ ਉਹਨੇ ਨਹੀਂ ਜੇ ਕਰਨਾ। ਉਹਨੇ ਜੋ ਉੱਥੇ ਹੀ ਕਰਨਾ ਜੇ ਜਿੱਥੇ ਉਹਦਾ ਦਿਲ ਮੰਨਦਾ ਜੇ। ਸਿੱਧੀ ਗੱਲ ਜੇ, ਤੇ ਤੁਸੀਂ ਵੀ ਸੁਣ ਲਓ ਕੰਨ ਖੋਲ ਕੇ, ਐਵੇਂ ਨਾ ਸਾਈਆਂ ਲਾਉਂਦੇ ਫਿਰੋ ਥਾਂ ਥਾਂ ਤੇ।
ਤੂੰ
ਨਾਲੇ ਸਾਡੀ ਕੋਈ ਤਿਆਰੀ ਨਹੀਂ ਜੇ ਹੈਗੀ ਠਾਕੇ ਠੁੱਕੇ ਦੀ, ਇਹਨਾਂ ਦੀਆਂ ਗੱਲਾਂ 'ਚ ਨਾ ਤੁਸੀਂ ਆਓ।
ਨਹੀਂ, ਤੂੰ ਹਰ ਵੇਲੇ ਆਪਣੀ ਚਲਾਣੀ ਹੁੰਦੀ ਹੈ, ਹਰ ਗੱਲ 'ਚ ਤੀਲੀ ਲਾਣੀ ਹੁੰਦੀ ਹੈ ਤੂੰ।
ਬਿਲਕੁਲ। ਹਾਂਜੀ, ਕਿਉਂਕਿ ਮੇਰੇ ਬੱਚੇ ਨੇ, ਮੈਨੂੰ ਪਤਾ ਮੇਰੇ ਬੱਚਿਆਂ ਵਾਸਤੇ ਕੀ ਸਹੀ ਹੈ, ਕੀ ਗਲਤ ਹੈ, ਔਰ ਮੈਂ ਉਹੀ ਕੰਮ ਕਰਾਂਗੀ ਜੋ ਮੇਰੇ ਬੱਚਿਆਂ ਵਾਸਤੇ ਸਹੀ ਹੋਏਗਾ, ਨਾ ਕਿ ਮੈਂ ਕਿਸੇ ਮਗਰ ਲੱਗ ਕੇ ਤੁਰ ਪਾਂਗੀ।
ਨੀ ਕਿਹਦੇ ਬਾਹਰ ਲੱਗਦੀ ਪਈ ਹੈ?
ਜਿਹਦੇ ਮਰਜ਼ੀ ਮਗਰ ਲੱਗ।
ਮੈਂ ਉਹਦੀ ਦਾਦੀ ਹੈ, ਦਾਦੀ।
ਦਾਦੀ ਹੈ ਤਾਂ ਫਿਰ ਉਹਦਾ ਫਾਇਦਾ ਸੋਚੋ ਨਾ, ਉਹਦਾ ਚੰਗਾ ਸੋਚੋ। ਜਿੱਥੇ ਮੁੰਡਾ ਕਹਿੰਦਾ ਪਿਆ ਉੱਥੇ ਕਰਾਓ ਉਹਦਾ। ਉਹਦੀ ਜ਼ਿੰਦਗੀ ਬਰਬਾਦ ਕਰਨੀ ਹੈ?
ਤੇ ਫਾਇਦਾ ਹੀ ਸੋਚਣੀ ਨਹੀਂ, ਫਾਇਦਾ ਹੀ ਸੋਚਣੀ, ਕਿਹੜਾ ਮਾੜਾ ਕਰਨੀ ਪਈ ਆ?
ਮੈਨੂੰ ਉਹ ਪਹਾੜੇ ਜਾਏ ਆਸਟ੍ਰੇਲੀਆ, ਮੈਂ ਕੀ ਕਰਨਾ ਆਸਟ੍ਰੇਲੀਆ ਨੂੰ?
ਆਸਟ੍ਰੇਲੀਆ ਭੇਜਣੀ ਪਈ ਆ।
ਸੱਤ ਸਮੁੰਦਰ ਪਾਰ ਆਪਣਾ ਪੁੱਤ ਆਪਣੇ ਤੋਂ ਦੂਰ ਕਰਦਾ, ਮੈਨੂੰ ਕੀ ਲੋੜ ਹੈ ਉਹਦਾ? ਇੱਥੇ ਹੀ ਆਸਟ੍ਰੇਲੀਆ। ਮੇਰੇ ਮੁੰਡੇ ਕੋਲ ਨਾ ਪੈਸੇ ਦੀ ਘਾਟ ਹੈ, ਨਾ ਇੱਜ਼ਤ ਦੀ, ਨਾ ਸ਼ੋਹਰਤ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਉਹਦੇ ਕੋਲ।
ਨਾਲੇ ਮੰਮੀ ਨਾਲੇ ਮੰਮੀ ਮੇਰੀ ਗੱਲ ਸੁਣੋ, ਜਿੱਥੇ ਗੋਲਡੀ ਨੂੰ ਜਿਹੜੀ ਕੁੜੀ ਪਸੰਦ ਹੈ ਨਾ, ਜਿੱਥੇ ਉਹ ਕਹੇਗਾ ਅਸੀਂ ਉੱਥੇ ਹੀ ਉਹਦਾ ਵਿਆਹ ਕਰਾਂਗੇ।
ਤੇ ਉੱਥੇ ਹੀ ਕਰਨਾ ਹੈ।
ਦਾਦੀ ਜੋ ਮਰਜ਼ੀ ਕਰੀ ਜਾ।
ਹਾਂ।
ਭੈਣ ਜੀ, ਤੁਸੀਂ ਤੇ ਆਂਦੇ ਸੀ ਸਾਰਿਆਂ ਨੂੰ ਰਿਸ਼ਤਾ ਪਸੰਦ ਆ, ਆ ਕੀ ਹੁੰਦਾ ਪਿਆ ਵਾ? ਆ ਕੀ ਬੋਲਾ ਬੋਲੀ ਲੱਗੀ ਹੋਈ ਐ? ਇਹ ਚੰਗਾ ਲੱਗਦਾ ਬਿਲੋ?
ਇਹਦਾ ਇਹੀ ਹਾਲ ਹੀ, ਸ਼ੁਰੂ ਤੋਂ ਇਹਦਾ ਇਹੀ ਹਾਲ ਹੈ। ਇਹ ਘਰ ਚ ਕਲੇਸ਼ ਹੀ ਪਾਉਣ ਜੋਗੀ ਹੈ। ਕਿਹੜਾ ਵੇਲਾ ਸੀ ਮੈਨੂੰ ਲੈ ਆਈ ਇੱਥੇ।
ਇਹ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ। ਕੋਈ ਆਇਆ ਹੋਵੇ ਤਾਂ ਉਹਦੇ ਸਾਹਮਣੇ ਤੁਸੀਂ ਆਪਸ 'ਚ ਗੱਲਾਂ ਕਰੋ ਔਰ ਬੋਲੋ।
ਵਧੀਆ ਗੱਲ ਹੈ, ਅੱਜ ਮੈਂ ਤੁਹਾਨੂੰ ਕਲੇਸ਼ ਲੱਗਣ ਲੱਗ ਪਈ ਹਾਂ। ਹੈ ਮੇਰੀ ਆਦਤ ਹੈ ਬੋ- ਕਿਉਂ ਮੈਂ ਪਾਗਲ ਹਾਂ? ਪਹਿਲੇ ਤਾਂ ਬੋਲਦੀ ਨਹੀਂ ਸੀ, ਜਦੋਂ ਪੰਜ ਬੱਚੇ ਜੰਮ ਛੱਡੇ ਹੈ, ਉਹਨਾਂ ਨੂੰ ਪਾਲਿਆ, ਵੱਡਿਆਂ ਕੀਤਾ, ਉਦੋਂ ਤੇ ਮੈਂ ਤੁਹਾਨੂੰ ਕੋਈ ਨਹੀਂ ਕਲੇਸ਼ ਨਜ਼ਰ ਆਈ। ਅੱਜ ਜਦੋਂ ਬੱਚੇ ਜ- ਦਰਖਤ ਜਵਾਨ ਹੋ ਗਏ ਹੈ, ਤੇ ਉਦੋਂ ਤੁਹਾਨੂੰ ਮੈਂ ਅੱਜ ਕਮਲੀ ਸ਼ਰੈਨ ਨਜ਼ਰ ਆਉਣ ਲੱਗ ਪਈ ਹਾਂ। ਕਲੇਸ਼ ਕਲੇਸ਼ ਕਹਿੰਦੇ, ਕਲੇਸ਼ ਪਾਉਂਦੀ। ਦੱਸੋ, ਅੱਜ ਮੈਂ ਕਲੇਸ਼, ਹੁਣ ਤੱਕ ਤੁਹਾਨੂੰ ਕਿੰਨੇ ਸਾਂਭਿਆ ਹੋਇਆ ਹੈ?
ਤੇ ਹੋਰ।
ਮੈਂ ਹੀ ਸਾਂਭਿਆ ਸੱਜੇ, ਆਪਣੇ ਆਪ ਨਹੀਂ ਸੀ ਤੁਰੇ ਫਿਰਦੇ। ਪੰਜ ਬੱਚੇ ਸਨ ਤੇ ਛੇਵੇਂ ਤੁਸੀਂ ਸੋ ਨਾਲ, ਉਦੋਂ ਤੇ ਕੋਈ ਨੀ ਮੈਂ ਕਲੇਸ਼ ਪਾਇਆ।
ਨਹੀਂ ਨਹੀਂ ਤੂੰ ਕੱਲੀ ਨੇ ਸਾਂਭੇ ਬੱਚੇ?
ਬਿਲ ਤੇ ਹੋਰ ਕਿਹਨੇ ਸਾਂਭੇ?
ਨਕਲ ਨਹੀਂ ਤੇ ਮੈਂ ਨਹੀਂ ਸੀ ਨਾਲ ਲੱਗੀ ਤੇਰੇ?
ਗਵਾਂਢੀ ਆਉਂਦੇ ਸਨ ਚੁੱਕਣ ਵਾਸਤੇ। ਬੜਾ ਤੁਹਾਡਾ ਤੇ ਮੇਕਅਪ ਨਹੀਂ ਖਤਮ ਹੁੰਦਾ ਹੈ। ਸੂਟ ਦੇ ਨਾਲ ਦੀ ਮੈਂ ਚੁੰਨੀ ਮੈਚ ਹੋਣੀ ਚਾਹੀਦੀ। ਉਹ ਕਸਮਾਂ ਨੂੰ ਖਾਣੇ, ਭਾਵੇਂ ਤੇ ਕੱਪੜੇ ਧੋਤੇ ਹੋਣ ਤੇ ਭਾਵੇਂ ਨਾ ਧੋਤੇ ਹੋਣ, ਤੁਹਾਨੂੰ ਸੂਟ ਪੂਰਾ ਪ੍ਰੈਸ ਕੀਤਾ ਹੋਇਆ ਚਾਹੀਦਾ ਹੈ। ਸਿਮਰਨ, ਸੂਟ ਪ੍ਰੈਸ ਨਹੀਂ ਹੋਇਆ, ਕੀ ਗੱਲ?
ਮੰਮੀ, ਮੰਮੀ ਚੁੱਪ ਕਰ ਜਾ, ਗੋਲਡੀ ਆਂਦਾ ਪਿਆ ਜੇ।
ਤੂੰ ਨਾ ਵੇਖ ਕੇ ਸੜਦੀ ਹੋ ਰਹਿਣਾ, ਸੜਨਾ ਆਪਣੀ ਦੀ ਸ਼ਕਲ ਸੂਰਤ ਹੈ ਨਹੀਂ, ਦੂਜੇ ਵੱਲ ਵੇਖ ਕੇ ਸੜਦੀ ਹੈ।
ਸੜਨਾ ਏ। ਹਾਂ, ਆਪਣੀ ਬੜੀ ਸੋਹਣੀ ਹੈਗੀ ਜੇ।
ਆਹ ਹੀ ਸੋਹਣੀ।
ਚੁੱਪ ਕਰ ਜਾ, ਗੋਲਡੀ ਆਂਦਾ ਪਿਆ ਹੁਣ।
ਨਾਲੇ ਇਸ ਘਰ 'ਚ ਕਿਹਦੀ ਹਿੰਮਤ ਹੈਗੀ ਹੈ ਜਿਹੜੀ ਮੇਰੇ ਖਿਲਾਫ ਕੋਈ ਬੋਲੇ? ਆਪਣੀ ਗੱਲ ਨੂੰ ਮੈਂ ਮਨਾ ਕੇ ਛੱਡਣਾ ਤੇ ਨਾ ਮੈਂ ਕ- ਮੇਰੇ ਤੋਂ ਬਾਹਰ ਕੋਈ ਨਹੀਂ ਹੋ ਸਕਦਾ ਇਸ ਘਰ ਦੇ ਵਿੱਚ।
ਅੱਛਾ ਜੀ।
ਕਿਸੇ ਦੀ ਹਿੰਮਤ ਨਹੀਂ ਹੈਗੀ ਇੱਥੇ ਮੇਰੇ ਖਿਲਾਫ ਹੋ ਸਕੇ, ਮੇਰੀ ਗੱਲ ਤੋਂ ਬਾਹਰ ਵੀ ਜਾ ਸਕੇ।
ਮੇਰੀ ਮੇਰੀ ਹਿੰਮਤ ਹੈਗੀ ਆ, ਕਿਉਂਕਿ ਮੇਰੀ ਜ਼ਿੰਦਗੀ ਦਾ ਸਵਾਲ ਆ। ਤੁਸੀਂ ਆਪਣੇ ਫਾਇਦੇ ਵਾਸਤੇ ਮੈਨੂੰ ਸੂਲੀ ਤੇ ਚਾੜਨ ਡਏ ਹੋ, ਹਨਾ?
ਨਹੀਂ, ਕਿਹੜਾ ਮੇਰਾ ਫਾਇਦਾ ਇਹ 'ਚ ਹੋ ਜਾਣਾ?
ਮੈਨੂੰ ਕੀ ਪਤਾ ਤੁਹਾਨੂੰ ਕੀ ਫਾਇਦਾ ਵਾ।
ਮੇਰਾ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ ਮੇਰਾ ਕੋਈ ਫਾਇਦਾ ਨਹੀਂ, ਮੈਂ ਤਾਂ ਸਿਰਫ ਤੇਰੀ ਭਲਾਈ ਚਾਹੁੰਦੀ ਹਾਂ।
ਕੋਈ ਫਾਇਦਾ ਨਹੀਂ? ਪੱਕੀ ਗੱਲ ਆ? ਪੱਕੀ ਗੱਲ? ਪੱਕੀ ਗੱਲ, ਕੋਈ ਫਾਇਦਾ ਨਹੀਂ?
ਆਹੋ, ਮੇਰਾ ਕੋਈ ਫਾਇਦਾ ਨਹੀਂ।
ਚਲੋ ਠੀਕ ਹੈ ਫਿਰ, ਜਿੱਥੇ ਮੈਂ ਚਾਹੁੰਦਾ ਉੱਥੇ ਕਰ ਦੋ।
ਕਿਉਂ?
ਹੈ ਦੱਸ ਫੇਰ ਕਿਉਂ?
ਤੇ ਮੈਂ ਜਿੱਥੇ ਤੇਰੀ ਭਲਾਈ ਚਾਹੁੰਦੀ ਮੈਂ ਉੱਥੇ ਹੀ ਹੋਣਾ, ਮੈਂ ਕਿਉਂ ਤੇਰਾ ਬੇੜਾ ਗਰਕ ਕਰਾਂ?
ਬੀਜੀ, ਕੀ ਗਰੰਟੀ ਹੈ ਇਸ ਗੱਲ ਦੀ ਕੱਲ ਨੂੰ ਉਹਦੇ ਨਾਲ ਮੇਰੀ ਬਣੂਗੀ ਕਿ ਨਹੀਂ ਬਣੂਗੀ ਫੇਰ?
ਬਣੇ ਨਾ ਬਣੇ, ਰਿਸ਼ਤਾ ਇੱਥੇ ਹੀ ਹੋਣਾ ਜਿੱਥੇ ਮੈਂ ਕਿਹਾ।
ਉਹ ਐਡਾ ਮੰਮੀ ਭਾਬੀ ਗੱਲ ਕੀ ਹੈ ਜਿਹੜਾ ਬੀਬੀ ਉੱਥੇ ਹੀ ਅੜੀ ਆ? ਮੈਨੂੰ ਵੀ ਕੁਝ ਸਮਝਾਓ ਤੇ ਸਹੀ ਗੱਲ।
ਭਰਾਵਾ, ਤੈਨੂੰ ਤੇ ਤਦ ਸਮਝਾਈਏ ਸਾਨੂੰ ਸਮਝ ਆਵੇ ਤੇ।
ਗੋਲਡੀ ਤੂੰ ਗੁੱਸਾ ਨਾ ਹੋ, ਅਸੀਂ ਦਾਦੀ ਨੂੰ ਆਪੇ ਸਮਝਾ ਲਾਂਗੇ, ਤੂੰ ਸ਼ਾਂਤ ਹੋ।
ਤੁਸੀਂ ਮੈਨੂੰ ਰੋਜ਼ ਕਲਪਾ ਕੇ ਘਰੋਂ ਕੱਢਦੇ ਜੇ, ਰੋਜ਼ ਕਲਪਾ ਕੇ ਕੱਢਦੇ ਜੇ। ਹੁਣ ਵੀ ਵੇਖ ਲਓ ਮੈਂ ਜਾਣਾ ਵਾ, ਪਰ ਤੁਸੀਂ ਪੂਰਾ ਆਪਣਾ ਨਾ ਸਵੇਰੇ ਸਵੇਰ ਅਖਾੜਾ ਲਾ ਕੇ ਬੈਠੇ ਜੇ।
ਤੂੰ ਕਿਤੇ ਬੜਾ ਕੰਮ ਤੇ ਚੱਲਿਆ, ਮੈਨੂੰ ਪਤਾ ਤੂੰ ਆਸ਼ਕੀ ਕਰਨ ਚੱਲਿਆ। ਮੈਨੂੰ ਇਹ ਵੀ ਪਤਾ ਤੂੰ ਦੋ ਦੋ ਤਿੰਨ ਦਿਨ ਵਜੇ ਦਫ਼ਤਰ ਪਹੁੰਚਣਾ। ਮੈਂ ਤਾਂ ਕਿਹਾ ਜਿਹਦੇ ਮੂੰਹ 'ਚ ਜ਼ਬਾਨ ਨਹੀਂ ਸੀ ਹੈਗੀ, ਉਹਨਾਂ ਦੇ ਪੰਖ ਨਿਕਲ ਆਇਆ, ਉੱਡਣ ਲੱਗ ਪਿਆ। ਤੇਰੇ ਪੰਖ ਮੈਂ ਕੱਟ ਦੇਣੇ ਇਸ ਤਰ੍ਹਾਂ।
ਮੇਰਾ ਵਿਆਹ ਕਰਾ ਕੇ ਉੱਥੇ ਆਸਟ੍ਰੇਲੀਆ, ਮੈਂ ਨਹੀਂ ਜਾਂਦਾ।
ਆਹੋ, ਤੇਰਾ ਜਿੱਥੇ ਜ਼ੋਰ ਲੱਗਦਾ ਲਾ ਲਾ ਤੂੰ, ਮੈਂ ਰਿਸ਼ਤਾ ਉੱਥੇ ਹੀ ਕਰਾਣਾ ਹੈ। ਮੈਂ ਆਪਣੇ ਪੇਕਿਆਂ 'ਚ ਆਪਣੀ ਨੱਕ ਨਹੀਂ ਉਡਾਣੀ।
ਓਹੋ, ਗੱਲ ਤੇ ਆ ਜੇ ਵਿੱਚੋਂ ਪੂਜਾ।
ਤੇ ਹੋਰ ਕੀ, ਆਪਣੀ ਨੱਕ ਰੱਖਣ ਪਿੱਛੇ ਤੁਸੀਂ ਭਾਵੇਂ ਉਹਦੀ ਜ਼ਿੰਦਗੀ ਖਰਾਬ ਕਰ ਦੋ।
ਨਹੀਂ, ਇਹਨਾਂ ਨੂੰ ਜ਼ਿੰਦਗੀਆਂ ਦਾ ਕੀ ਪਤਾ, ਇਹਨਾਂ ਤੇ ਵੇਖ ਲੈ ਆਸਟ੍ਰੇਲੀਆ ਮੁੰਡਾ। ਮੇਰੀ ਸੁਣ ਲਓ ਗੱਲ, ਜਿੱਥੇ ਮੇਰਾ ਮੁੰਡਾ ਕਹੇਗਾ ਨਾ, ਮੈਂ ਉਹਦਾ ਵਿਆਹ ਉੱਥੇ ਹੀ ਕਰਨਾ ਜੇ। ਔਰ ਜਿਹਦੀ ਹਿੰਮਤ ਜੇ ਨਾ ਮੈਨੂੰ ਰੋਕ ਕੇ ਵਿਖਾ ਦੇ। ਮੈਂ ਹੁਣ ਆਪਣੇ ਪੁੱਤਰ ਦੀ ਖੁਸ਼ੀਆਂ ਦੇ ਵਿੱਚ ਕਿਸੇ ਨੂੰ ਆਉਣ ਨਹੀਂ ਜੇ ਦੇਣਾ। ਹੁਣ ਤੱਕ ਤੁਹਾਡੀ ਮੰਨੀ ਜੇ, ਹੁਣ ਨਹੀਂ ਜੇ ਮੰਨੀ ਜਾਣੀ, ਸਿੱਧੀ ਗੱਲ ਜੇ।
ਨਾ ਮੇਰੀ ਸੁਣੋ ਗੱਲ, ਮੇਰੀ ਬੇਇੱਜ਼ਤੀ ਕਰਾਉਣ ਵਾਸਤੇ ਸੱਦਿਆ ਸੀ? ਜੇ ਤੇਰੇ ਆਪਣੇ ਘਰ ਸਲਾਹ ਨਹੀਂ ਸੀ ਹੈਗੀ, ਮੈਨੂੰ ਕਿਉਂ ਬੁਲਾਇਆ ਸੀ ਉਹ?
ਤੂੰ ਫਿਕਰ ਨਾ ਕਰ, ਜੋ ਮੈਂ ਕਿਹਾ ਨਾ ਉਹੀ ਹੋਏਗਾ। ਇਹ ਜੋ ਮਰਜ਼ੀ ਕਰੀ ਜਾਣ, ਇਹ ਆਪਣੀਆਂ ਪਕਾਈ ਜਾਣ ਜਿੰਨੀਆਂ ਪਕਾਉਂਦੇ।
ਇੱਥੇ ਤਾਂ ਰੌਲਾ ਹੀ ਪੈਂਦਾ ਦੀਦਾ ਮੈਨੂੰ, ਕੰਮ ਤੇ ਨੇਪਰੇ ਚੜਦਾ ਨਹੀਂ ਦੀਦਾ। ਨਾਲੇ ਤੁਸੀਂ ਗੱਲਾਂ ਕਰਦੇ ਹੋ, ਮੁੰਡਾ ਵਿਆਹ ਵਾਲਾ ਖੁਦ ਕਹਿੰਦਾ ਮੈਂ ਉੱਥੇ ਵਿਆਹ ਨਹੀਂ ਕਰਾਉਣਾ, ਤੇ ਤੁਸੀਂ ਪਤਾ ਨਹੀਂ ਕੀ ਕਰਕੇ ਕਰਨ ਡਏ। ਪਤਾ ਉਸ ਕੁੜੀ ਦਾ ਰਿਸ਼ਤਾ ਹੁੰਦਾ ਪਿਆ ਸੀ, ਮੈਂ ਤੇਰੇ ਕਰਕੇ ਉਸ ਕੁੜੀ ਦਾ ਉੱਧਰੋਂ ਰਿਸ਼ਤਾ ਛਡਾ ਕੇ ਇੱਧਰ ਕੀਤਾ ਸੀ, ਤੇ ਮੇਰੀ ਬੇਇੱਜ਼ਤੀ ਕਿੰਨੀ ਹੋਈ ਦੱਸ ਜਰਾ, ਉਹਦਾ ਬਦਲਾ ਮੈਂ ਕਿਵੇਂ ਲਵਾਂ ਤੇਰੇ ਕੋ?
ਕੋਈ ਨਹੀਂ, ਤੂੰ ਹੌਸਲਾ ਕਰ। ਇਹ ਵਿੰਗਿਆਂ ਨੂੰ ਸਿੱਧੇ ਕਰਨਾ ਮੈਨੂੰ ਜਾਚ ਹੈਗੀ ਹੈ ਕਿਸ ਤਰ੍ਹਾਂ ਮੈਂ ਕਰਨਾ, ਤੂੰ ਫਿਕਰ ਨਾ ਕਰ। ਤੂੰ ਇਹ ਨਾ ਸੋਚ ਮੈਂ ਸ਼ਤਰੰਜ ਦੀ ਬਾਜੀ ਜਿੱਤ ਗਈ ਹਾਂ। ਅਜੇ ਇੱਕ ਮੋਹਰਾ ਮੇਰੇ ਕੋਲ ਹੈਗਾ ਹੈਪੀ, ਕੋਈ ਗੱਲ ਨਹੀਂ।
ਵਾਹ ਜੀ ਵਾਹ, ਹੈਪੀ।
ਹਾਂ,
ਹੈਪੀ ਦੀ ਕੀ ਜ਼ਰੂਰਤ ਕਿ ਮੇਰੇ ਤੋਂ ਬਿਨਾਂ ਪੁੱਛੇ ਪਾਣੀ ਵੀ ਪੀ ਲਵੇ। ਔਰ ਉਹ ਵੀ ਜੇ ਉਹ ਨਾ ਜਿਹੜਾ ਕਹਿੰਦੇ ਨੇ ਨਾ ਵੱਡਾ ਭਰਾ ਹੁੰਦਾ ਨਾ ਘਰ 'ਚ ਜਾਂ ਵੱਡੀ ਭੈਣ ਹੁੰਦੀ ਏ, ਮਾਂ ਪਿਓ ਬਰਾਬਰ ਹੁੰਦੇ ਨੇ।
ਆਹੋ,
ਉਹ ਉਹਨਾਂ ਦੇ ਪਿਓ ਦੀ ਥਾਂ ਤੇ ਖਲੋਤਾ ਹੈ ਔਰ ਉਹ ਆਪਣੇ ਭਰਾ ਦੀ ਖੁਸ਼ੀਆਂ ਵੇਖੇਗਾ, ਨਾ ਕਿ ਖੁਸ਼ੀਆਂ ਨੂੰ ਨਾ ਭਰਾ ਦੇ ਨੂੰ ਦਾਅ ਤੇ ਲਾ ਦੇਗਾ। ਕਦੀ ਵੀ ਮੇਰਾ ਹੈਪੀ ਇਹ ਜਿਹਾ ਕੰਮ ਨਹੀਂ ਕਰ ਸਕਦਾ। ਜੇ ਉਹ ਜੀ ਤੁਹਾਡੀ ਸੋਚ ਹੈ ਨਾ, ਉਹ ਜੀ ਮੇਰੇ ਹੈਪੀ ਦੀ ਨਹੀਂ। ਜਾਓ, ਜ਼ੋਰ ਲੱਗਦਾ ਜੇ ਤੇ ਲਾ ਕੇ ਵੇਖ ਲਓ, ਫਿਰ ਫਿਰ ਵੇਖਦੇ ਆ ਬਾਜੀ ਕੌਣ ਜਿੱਤਦਾ। ਚੱਲ ਪੂਜਾ,
ਚਲਾਓ ਚੱਲੀਏ ਮੰਮੀ।
ਦਾਦੀ,
ਜਿੱਤਣ ਮੈਂ ਵੀ ਨਹੀਂ ਦਿੰਦੀ ਤੈਨੂੰ ਬਾਜੀ।
ਚੱਲ
ਦਾਦੀ, ਮੇਰੇ ਵਿਆਹ ਦੀ ਮਿਲਣੀ ਕਰਨੀ ਹੈ ਨਾ ਤੇ ਚੁੱਪ ਚਪੀਤੇ ਆ ਜਾਓ। ਤੇ ਆਂਟੀ ਜੀ, ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਆਸਟ੍ਰੇਲੀਆ ਵਾਲੀ ਕੁੜੀ ਨੂੰ ਕਹੋ ਭਈ ਜਿੱਥੇ ਤੇਰਾ ਹੁੰਦਾ ਕਰਾਲਾ, ਮੇਰੇ ਵੱਲੋਂ ਨਾ ਆ ਜੇ।
ਕਰ, ਚੱਲ ਭਰਾ, ਕੰਮ ਤੇ ਜਾਣਾ ਹੀ, ਚੱਲ।
ਚੱਲ ਤੂੰ ਕੰਮ ਤੇ ਜਾ, ਚੱਲ।
ਮੇਰੀ ਗੱਲ ਸੁਣ, ਮੈਨੂੰ ਘਰ ਸੱਦ ਕੇ ਤੂੰ ਚੰਗੀ ਤਰ੍ਹਾਂ ਮੇਰੀ ਬੇਇੱਜ਼ਤੀ ਕਰਾਈ ਆ ਸਾਰੇ ਪਰਿਵਾਰ ਦੇ ਵਿੱਚ, ਤੇ ਮੈਂ ਤੀ ਆਤੋਗਾ ਤੇਰੇ ਕੋ ਆਉਣਾ, ਮੈਂ ਚੱਲੀ ਜੂ।
ਇਸ ਤਰ੍ਹਾਂ ਨਾ ਨਾਰਾਜ਼ ਹੋ ਕੇ ਜਾ, ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰ। ਜੋ ਮੈਂ ਕਿਹਾ ਨਾ, ਮੈਂ ਆਪਣੀ ਜ਼ਬਾਨ ਦੀ ਪੱਕੀ ਹਾਂ, ਮੈਂ ਇੱਥੇ ਹੀ ਰਿਸ਼ਤਾ ਕਰਾਂਗੀ, ਤੂੰ ਘਬਰਾ ਨਾ।
ਤੇਰੇ ਸਾਹਮਣੇ ਮੁੰਡਾ ਤੇ ਹਾਂ ਕਰਦਾ ਨਹੀਂ ਪਿਆ।
ਉਹ ਕੋਈ ਨਹੀਂ, ਸਭ ਹੋਣਗੇ ਸਿੱਧੇ। ਮੈਂ ਤੈਨੂੰ ਕਹਿੰਦਾ ਮੈਨੂੰ ਵੱਲ ਲਗਾ, ਮੈਂ ਸਾਰਿਆਂ ਨੂੰ ਸਿੱਧਿਆਂ ਕਰਾਂਗੀ।
ਮੇਰੀ ਸੁਣ ਗੱਲ ਦਿਮਾਗ ਖੋਲ ਕੇ, ਮੁੰਡੇ ਦੀ ਨਾ, ਮੁੰਡੇ ਦੀ ਮਾਂ ਦੀ ਨਾ, ਰਹਿੰਦੀ ਖੁੰਦੀ ਭਾਬੀ ਨੇ ਵੀ ਨਾ ਕਰਤੀ, ਤੇ ਤੇਰੀ ਕੱਲੀ ਦੀ ਹਾਂ ਉੱਥੇ ਕੀ ਕਰੂ? ਉਹਨੇ ਨਹੀਂ ਕੋਈ ਕੰਮ ਕਰਨਾ।
ਤੂੰ ਨਾਰਾਜ਼ ਨਾ ਹੋ, ਬੈਠ, ਮੈਂ ਤੈਨੂੰ ਇੱਕ ਸਕੀਮ ਦੱਸਾਂ। ਮੇਰੀ ਗੱਲ ਸੁਣ, ਇਹ ਜੇ ਨਾ ਕਰਦੇ, ਜੇ ਤੂੰ ਕਵੇਂ ਤਾਂ ਮੈਂ ਸਾਹਿਲ ਦਾ ਕਰਾ ਦਾਂ।
ਵਾਹ ਨੀ ਵਾਹ, ਹੈਗੀ ਤੂੰ ਤੂੰ ਮੇਰੇ ਮਾਮੇ ਦੀ ਧੀ ਭੈਣ ਆ, ਚਲਾਕੀਆਂ ਤੈਨੂੰ ਬੜੀਆਂ ਆਉਂਦੀਆਂ। ਉੱਥੇ ਮੈਂ ਕਿਸੇ ਮੁੰਡੇ ਹੋਰ ਦੀ ਫੋਟੋ ਵਿਖਾਈ ਗੋਲਡੀ ਦੀ, ਤੇ ਕਰਾਂ ਮੈਂ ਸਾਹਿਲ ਨਾਲ, ਮੈਨੂੰ ਹੋਰ ਛਿੱਤਰ ਪਾਉਣਾ ਈ, ਮੈਨੂੰ ਹੋਰ ਗੱਲਾਂ ਸੁਣਾਉਣੀਆਂ ਈ। ਬਸ ਕਰ, ਬਸ ਕਰ, ਹੁਣ ਮੈਨੂੰ ਜਾਣ ਦੇ। ਮੇਰੀ ਤੇਰੀ ਨਿਭ ਗਈ ਜਿੰਨੀ ਨਿਭਣੀ, ਹੁਣ ਤੇਰਾ ਮੇਰਾ ਕੋਈ ਸਾਥ ਨਹੀਂ ਆ। ਤੂੰ ਮੇਰੇ ਨਾਲ ਬੜੀ ਬੇਇੱਜ਼ਤੀ ਕਰਾਈ ਮੇਰੀ, ਇੰਨੀ ਕਰਾਈ ਨਾ ਵੀ ਇੰਨੀ ਅਜ ਤੱਕ ਕਿਸੇ ਨੇ ਨਹੀਂ ਮੇਰੀ ਕਰਾਈ ਜਿੰਨੀ ਤੂੰ ਕਰਾਤੀ। ਇਹੋ ਜਿਹੀਆਂ ਹੁੰਦੀਆਂ ਮਾਮੇ ਦੀਆਂ ਧੀਆਂ ਭੈਣਾਂ।
ਨਾਰਾਜ਼ ਨਾ ਹੋ ਰਾਜ, ਮੇਰੀ ਗੱਲ ਸੁਣ। ਇਸ ਉਮਰ 'ਚ ਅਸੀਂ ਇਕੱਠੀਆਂ ਖੇਡੀਆਂ, ਮੈਂ ਕਹਿੰਦੀ ਖਾਧਾ ਪੀਤਾ ਇਕੱਠਿਆਂ, ਬਿਲਕੁਲ ਪਤਾ ਹੀ ਨਹੀਂ ਸੀ ਕਿ ਮਾਮੇ ਦੀ ਧੀ ਕਿਹੜੀ ਤੇ ਭੂਆ ਦੀ ਧੀ ਕਿਹੜੀ ਹੈ। ਤੇ ਹੁਣ ਇਸ ਉਮਰ ਜਾ ਕੇ ਤੂੰ ਕਰਨੀ ਪਈ ਹੈ ਅਸੀਂ ਵੱਖ ਹੋਣਾ ਵਾ, ਪਿੱਛੇ ਹਟਣਾ ਕਿਉਂ? ਇਹਨਾਂ ਪਿੱਛੇ ਮੈਂ ਨਹੀਂ ਹੋਣ ਦੇਣਾ। ਮੈਂ ਤੈਨੂੰ ਕਹਿ ਰਿਹਾ, ਤੂੰ ਘਬਰਾ ਨਾ, ਆਪੇ ਬਾਈ ਸਿੱਧੀ ਹੋਏਗੀ। ਤੂੰ ਘਬਰਾ ਨਾ, ਥੋੜੇ ਦਿਨ ਦੀ ਗੱਲ ਹੈਗੀ ਹੈ।
ਮੇਰੀ ਸੁਣ ਗੱਲ, ਆ ਜਿਹੜਾ ਤੂੰ ਚਤਰੋ ਇੰਨਾ ਬਣਨ ਡਈ ਹੈ ਨਾ, ਇਹ ਚਤਰੋ ਬਣਨਾ ਛੱਡ ਦੇ, ਬੜੀ ਬੇਇੱਜ਼ਤੀ ਹੁੰਦੀ ਤੇਰੀ, ਮਗਰ ਤੈਨੂੰ ਲੱਗਦੀ ਨਹੀਂ। ਮੇਰੀ ਸੁਣ ਗੱਲ, ਮੈਂ ਚੱਲੀ ਜੂ, ਮੈਂ ਅੱਜ ਤੋਂ ਬਾਅਦ ਤੇਰੀ ਮੇਰੀ ਖਤਮ, ਠੀਕ ਹੈ ਨਾ? ਮੈਨੂੰ ਨਹੀਂ ਬੁਲਾਣਾ, ਮਗਰ ਇਸ ਚੀਜ਼ ਦਾ ਬਦਲਾ ਮੈਂ ਤੇਰੇ ਨਾਲ ਲੈ ਕੇ ਰਵਾਂਗੀ, ਲੈ ਕੇ ਰਵਾਂਗੀ।
ਬੇੜਾ ਗਰਕ ਇਹਨਾਂ ਨੇ ਕਰ ਦਿੱਤਾ। ਸਾਰੇ ਮੇਰੇ ਪਰਿਵਾਰ ਦੇ ਵਿੱਚ ਥੂ ਥੂ ਕਰਾਤੀ ਇਹਨਾਂ ਨੇ। ਲਾਹਨਤ ਇਹੋ ਜਿਹੀ ਔਲਾਦ ਦੇ ਉੱਤੇ ਤੇ ਲਾਹਨਤ ਇਹੋ ਜਿਹੀਆਂ ਨੂੰਹਾਂ ਧੀਆਂ ਤੇ।
ਚਲੋ ਬਾਕੀ ਕੰਮ ਤੇ ਹੋ ਗਏ ਆ, ਬਸ ਮੈਨੂੰ ਇਹੀ ਟੈਨਸ਼ਨ ਲੱਗੀ ਹੈ, ਆ ਦਾਦੀ ਨੇ ਪਤਾ ਨਹੀਂ ਕੀ ਸਿਆਪਾ ਪਾਇਆ ਹੋਇਆ। ਮਾਂ ਪਿਓ ਅੱਜ ਕੱਲ੍ਹ ਆਪਣੇ ਬੱਚਿਆਂ ਦੀ ਖੁਸ਼ੀ ਪਿੱਛੇ ਕੀ ਨਹੀਂ ਕਰਦੇ। ਨਾਲੇ ਹੱਲੇ ਕਿਹੜਾ ਸੀ ਉਹ ਕੁੜੀ ਬਾਰੇ ਕੋਈ ਪਤਾ ਕੀਤਾ, ਕੋਈ ਗੱਲ ਹੈ, ਕੋਈ ਪਤਾ ਲੱਗ ਲਵੇ, ਕੀ ਪਤਾ ਕਿੰਨੀ ਚੰਗੀ ਕੁੜੀ ਹੋਵੇ, ਆ ਕੇ ਸਾਰਾ ਘਰ ਸਾਂਭ ਲਵੇ। ਦਾਦੀ ਵੀ ਆਪਣੀ ਜਿੱਦ ਤੇ ਅੜੀ ਹੋਈ ਹੈ, ਪਰ ਇਹ ਅਸੀਂ ਹੋਣ ਨਹੀਂ ਦੇਣਾ। ਆਪਣੇ ਅਸੀਂ ਆਪਣੇ ਮੁੰਡੇ ਦੀਆਂ ਖੁਸ਼ੀਆਂ ਦੇ ਰਸਤੇ ਵਿੱਚ ਰੋ ਰੋੜਾ ਨਹੀਂ ਆਉਣ ਦੇਣਾ, ਦਾਦੀ ਜੋ ਮਰਜ਼ੀ ਕਹੀ ਜਾਵੇ।
ਇਹ ਮੇਰੀ ਧੀ ਕੀ ਕਰਦੀ ਪਈ ਐ?
ਕੁਛ ਨਹੀਂ ਬੀਜੀ, ਉਹ ਥੋੜੀ ਸੈਟਿੰਗ ਸ਼ੂਟਿੰਗ ਕਰਦੀ ਪਈ ਸੀ।
ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਐ। ਚਾਰ ਘੜੀਆਂ ਬਹਿ ਵੀ ਜਾਇਆ ਕਰ, ਆਰਾਮ ਕਰ ਲਿਆ ਕਰ ਕਿਸੇ ਵੇਲੇ।
ਕੋਈ ਨਹੀਂ ਬੀਜੀ, ਫਿਰ ਕੀ ਹੋਇਆ?
ਨਹੀਂ, ਫੇਰ ਵੀ ਮੈਨੂੰ ਇੰਨੀ ਚੰਗੀ ਲੱਗਦੀ, ਮੇਰਾ ਵੱਸ ਚੱਲੇ ਨਾ ਨਹੀਂ ਮੈਂ ਤੈਨੂੰ ਪੈਰ ਜ਼ਮੀਨ ਤੋਂ ਲਾਹਣ ਹੀ ਨਾ ਦਿਆਂ। ਮੇਰੀ ਧੀ ਦੇ ਪੈਰ ਮੈਲੇ ਹੋ ਜਾਣਗੇ। ਮੇਰਾ ਵੱਸ ਚੱਲੇ ਨਾ ਤੇ ਮੈਂ ਸਾਰੀ ਦੁਨੀਆ ਦੀ ਖੁਸ਼ੀਆਂ ਲਿਆ ਕੇ ਤੇਰੇ ਪੈਰਾਂ 'ਚ ਰੱਖ ਦਿਆਂ। ਇੰਨੀ ਚੰਗੀ ਹੈ ਤੂੰ, ਮੈਨੂੰ ਸ਼ੁਰੂ ਤੋਂ ਹੀ ਬੜੀ ਪਸੰਦ ਸੀ ਤੂੰ, ਭੋਲੀ ਜੀ। ਇੰਨਾ ਹੀ ਮੇਰਾ ਪੋਤਰਾ ਹੈਪੀ ਭੋਲਾ ਹੀ, ਬਹੁਤ ਭੋਲਾ। ਮੈਂ ਕਹਿੰਦੀ ਪਰ ਨਾ ਬੜਾ ਕੁਛ ਸੋਚਣੀ ਆ। ਇਹ ਜਿਹੜੇ ਜਾਇਦਾਦ ਇੰਨੀ ਬਣਾਈ ਹੈ, ਹੈਪੀ ਦੇ ਦਾਦਾ ਜੀ ਨੇ ਬਣਾਈ ਸੀ।
ਅੱਛਾ ਬੀਜੀ।
ਹਾਂ, ਤੇ ਜੋ ਕੁਛ ਇੱਥੇ ਬਣਿਆ ਹੈ ਨਾ, ਉਹ ਤਾਂ ਹੈਪੀ ਦੀ ਪਸੰਦ ਦਾ ਹੀ ਬਣਿਆ ਹੈ ਸਾਰਾ ਕੁਛ।
ਅੱਛਾ।
ਹਾਂ, ਤੇ ਇਹ ਜਿਹੜਾ ਨਾਲ ਦਾ ਪਲਾਟ ਹੈ, ਉਹ ਇਕੱਲੇ ਹੈਪੀ ਦੇ ਨਾਂ ਹੀ ਹੈ।
ਅੱਛਾ।
ਹਾਂ, ਇਹ ਦਾਦਾ ਜੀ ਨੇ ਕੀਤਾ। ਤੇ ਜਿਹੜੀ ਦੁਕਾਨ ਤੇ ਬਹਿੰਦਾ, ਉਹ ਵੀ ਉਹਦੇ ਦਾਦਾ ਜੀ ਦੀ ਹੋਇਆ।
ਅੱਛਾ ਅੱਛਾ।
ਵਿਚਾਰਾ ਮੇਰਾ ਵੱਡਾ ਪੋਤਰਾ ਹੈਪੀ ਦੇ ਸਵੇਰ ਦਾ ਗਿਆ, ਰਾਤ ਨੂੰ ਆਉਂਦਾ। ਕਿਸੇ ਨੂੰ ਹੈ ਫਿਕਰ ਉਹਦੀ? ਕਿੰਨੀ ਉਹ ਮਿਹਨਤ ਕਰਦਾ ਪਿਆ।
ਹੂੰ।
ਹੈ ਦੇਖਣਾ ਕਿੰਨੀ ਮਿਹਨਤ ਕਰਦਾ, ਸਾਰਾ ਸਵੇਰ ਦਾ ਗਿਆ, ਸ਼ਾਮ ਨੂੰ ਆਉਂਦਾ। ਤੇ ਮੈਂ ਤਾਂ ਬੜਾ ਕਹਿੰਦੀ ਤੂੰ ਘਰ ਚੱਕਰ ਲਾ, ਉਹ ਕਹਿੰਦਾ ਨਹੀਂ ਬੀਜੀ, ਛੱਡੀ ਨਹੀਂ ਜਾਂਦੀ ਦੁਕਾਨ। ਤੇ ਪੁੱਤਰ ਮੈਂ ਨਾ ਇਹਨਾਂ ਨੇ ਜਿਹੜੇ ਘਰ 'ਚ ਪਰੇਸ਼ਾਨੀ ਪਾਈ, ਗੋਲਡੀ ਕਹਿੰਦਾ ਮੈਂ ਆਪਣੀ ਪਸੰਦ ਦੀ ਕੁੜੀ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਦੱਸੋ ਬੀਜੀ।
ਪੁੱਤਰ ਅਸੀਂ ਮੰਨ ਲਿਆ, ਮੈਂ ਤੇਰੇ ਪਿੱਛੇ ਤੇਰੇ ਕਹਿਣ ਤੇ ਮੈਂ ਮੰਨ ਹੀ ਜਾਂਦੀ ਹਾਂ, ਮੰਨ ਹੀ ਜਾਂਦੀ ਹਾਂ ਕਿ ਚੱਲ ਉਸੇ ਕੁੜੀ ਨਾਲ ਕਰ ਦਿੰਦੇ, ਚੱਲ ਗੋਲਡੀ ਖੁਸ਼ ਰਵੇ, ਗੋਲਡੀ ਖੁਸ਼ ਰਵੇ। ਤੇ ਪਰ ਇੱਕ ਗੱਲ ਹੈਗੀ ਆ ਪੁੱਤ, ਵੇਖ ਜੋ ਦੂਸਰੀ ਆ ਗਈ, ਪਤਾ ਨਹੀਂ ਕਿਹੋ ਜਿਹੇ ਸੁਭਾਅ ਦੀ ਹੋਣੀ ਹੈ, ਗੋਲਡੀ ਪਸੰਦ ਦੀ। ਉਹ ਆਈ ਤੇ ਉਹਨੇ ਕਹਿਣਾ ਮੈਂ ਨਾਲ ਦੇ ਪਲਾਟ 'ਚ ਮੈਂ ਵੀ ਹਿੱਸਾ ਲੈਣਾ।
ਹਾਂ।
ਕੱਲ੍ਹ ਨੂੰ ਸਾਹਿਲ ਦੀ ਆਈ ਤੇ ਉਹਨੇ ਕਹਿਣਾ ਮੈਂ ਵੀ ਨਾ। ਤੇ ਵਿਚਾਰੇ ਹੈਪੀ ਮੇਰੇ ਲਈ ਕੀ ਬਚਿਆ ਮੇਰਾ?
ਹਾਂ, ਤੇ ਮੈਂ ਸੋਚਿਆ ਹੀ ਨਹੀਂ ਬੀਜੀ।
ਹਾਂ, ਤੇ ਉਹਦੇ ਲਈ ਕੀ ਬਚਣਾ ਫਿਰ? ਇਹੀ ਮੈਂ ਚਾਹੁੰਦੀ ਸੀ ਕਿ ਚਲੋ ਇਹਦਾ ਬਾਹਰ ਹੋ ਜੇ, ਇਹਨੇ ਬਾਹਰ ਚਲੇ ਜਾਣਾ, ਇਹਨੇ ਬਾਹਰ ਚਲ ਜਾਣਾ, ਇਹਨੇ ਆਪਣੀ ਮਾਂ ਨੂੰ ਵੀ ਲੈ ਜਾਣਾ ਬਾਹਰ।
ਹੂੰ। ਅੱਛਾ।
ਹਾਂ, ਤੇ ਮੁੜ ਕੇ ਸਾਹਿਲ ਨੇ ਵੀ ਚਲ ਜਾਣਾ, ਤੇ ਰਹਿ ਕੌਣ ਗਿਆ ਮਗਰ?
ਹਾਂ।
ਰਹਿ ਕੌਣ ਗਿਆ?
ਤੁਸੀਂ, ਮੈਂ ਤੇ ਇਹ।
ਹਾਂ ਹਾਂ, ਤੇ ਹੈਪੀ ਹੈਪੀ ਤਿੰਨ ਜਣੇ ਅਸੀਂ ਰਹਿ ਗਏ ਬਸ।
ਹਾਂਜੀ। ਹਾਂ।
ਇਹ ਸਾਰੀ ਜਾਇਦਾਦ ਤੇਰੇ ਤੇ ਹੈਪੀ ਦੇ ਨਾਂ ਹੀ ਹੋਣੀ ਹੈ।
ਹੈਂ?
ਹਾਂ, ਤੇ ਮੈਨੂੰ ਕੀ ਪੁੱਤ ਚਾਹੀਦਾ? ਮੇਰੀ ਸੇਵਾ ਤਾਂ ਤੁਸੀਂ ਅੱਗੇ ਵੀ ਕਰਦੇ ਪਏ ਹੋ ਤੇ ਫੇਰ ਵੀ ਕਰੋਗੇ ਦੋ ਰੋਟੀਆਂ ਦੇ, ਮੈਨੂੰ ਕੀ ਲਾਲਚ ਹੈਗਾ? ਨਾਲੇ ਨਾਲੇ ਪੁੱਤਰ ਜਿਹੜੇ ਇੱਕ ਵਾਰੀ ਬਾਹਰ ਚੱਲ ਜਾਣ, ਵਾਪਸ ਨਹੀਂ ਆਉਂਦੇ।
ਹਾਂਜੀ ਬੀਜੀ, ਇਹ ਤੇ ਹੈਗਾ।
ਹਾਂ ਹਾਂ, ਤੇ ਤੁਸੀਂ ਉਹ ਐਸ਼ ਕਰਨੀ ਹੈ ਇੱਥੇ।
ਸਹੀ ਕਿਹਾ ਬੀਜੀ, ਇਹ ਤੇ ਮੈਂ ਪਹਿਲੇ ਸੋਚਿਆ ਹੀ ਨਹੀਂ। ਤੁਸੀਂ ਸਹੀ ਕਹਿੰਦੇ ਹੋ, ਮੈਂ ਵਾਕਈ ਕਿੱਡੀ ਕਮਲੀ ਭੋਲੀ ਆ।
ਮੈਂ ਤੇ ਤੈਨੂੰ ਸ਼ੁਰੂ ਤੋਂ ਕਹਿੰਦੀ ਤੂੰ ਬੜੀ ਓ ਭੋਲੀ ਹੈ, ਤੇ ਹੈਪੀ ਪੁੱਤਰ ਵੀ ਮੇਰਾ ਬੜਾ ਭੋਲਾ ਈ।
ਹਾਂ, ਸਹੀ ਗੱਲ ਹੈ, ਮੈਂ ਕਿਉਂ ਨਹੀਂ ਸੋਚਿਆ।
ਹਾਂ,
ਤੁਸੀਂ ਵੀ ਮੈਨੂੰ ਇੱਕ ਗੱਲ ਦੱਸੋ ਬੀਜੀ, ਆ ਮੇਰੇ ਮੂੰਹ ਤੇ ਕਿਤੇ ਬੇਵਕੂਫ ਲਿਖਿਆ?
ਨਹੀਂ, ਕੁਛ ਵੀ ਨਹੀਂ ਲਿਖਿਆ ਇੱਥੇ ਤਾਂ।
ਤੇ ਫਿਰ ਤੁਸੀਂ ਮੈਨੂੰ ਬੇਵਕੂਫ ਸਮਝ ਲਿਆ? ਆ ਜਿਹੜੀਆਂ ਤੁਸੀਂ ਆਪਣੀਆਂ ਚਲਾਕੀਆਂ ਕਰਦੇ ਪਏ ਹੋ ਨਾ, ਆ ਨਹੀਂ ਚੱਲਣੀਆਂ। ਇਹ ਆਪਣੀਆਂ ਸਕੀਮਾਂ ਬੀਜੀ ਆਪਣੇ ਕੋਲ ਹੀ ਰੱਖੋ। ਜਿੱਥੇ ਗੋਲਡੀ ਕਹੇਗਾ ਨਾ, ਉੱਥੇ ਹੀ ਵਿਆਹ ਹੋਣਾ ਹੈ, ਭਾਵੇਂ ਜਿੱਦਾਂ ਦੀ ਮਰਜ਼ੀ ਕੁੜੀ ਆਵੇ, ਕੋਈ ਗੱਲ ਨਹੀਂ, ਉਹਨੂੰ ਮੈਂ ਆਪੇ ਵੇਖ ਲੂੰਗੀ। ਆਪਣੀਆਂ ਸਕੀਮਾਂ ਬੀਜੀ ਤੁਸੀਂ ਆਪਣੇ ਕੋਲ ਹੀ ਰੱਖੋ।
ਨੀ ਤੂੰ ਕਮਲੀ, ਮੇਰੀ ਗੱਲ ਹੀ ਨਹੀਂ ਸਮਝੀ।
ਨਹੀਂ ਨਹੀਂ ਬੀਜੀ, ਮੈਂ ਸਭ ਸਮਝ ਗਈ ਆ, ਮੈਨੂੰ ਹੋਰ ਵੀ ਕੰਮ ਹੈਗਾ ਏ।
ਨਾਲ ਨਾ ਇਹ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਹੈ, ਇਹ ਵੀ ਨਹੀਂ ਉਹ ਹੱਥ ਆਈ। ਜੋ ਸੱਸ ਬੋਲਦੀ ਉਹਦੀ ਬੋਲੀ ਬੋਲਦੀ। ਮੈਂ ਤੇ ਇਹਨਾਂ ਦਾ ਭਲਾ ਸੋਚਣੀ, ਪਰ ਇਹਨਾਂ ਨੂੰ ਭਲਾ ਕਰਾਉਣ ਦੀ ਅਕਲ ਹੀ ਨਹੀਂ ਹੈਗੀ, ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਨਹੀਂ ਸੋਚਦੀ ਮੈਂ ਦਰਾਣੀ ਜਠਾਣੀ ਦੀ ਲੜਾਈ ਤੋਂ ਵੀ ਬਚਾਂਗੀ, ਕੋਈ ਆਪਣਾ ਫਾਇਦਾ ਵੀ ਸੋਚ ਲੈ। ਇੱਕੋ ਸੱਸ ਦੇ ਮਗਰ ਲੱਗੀ, ਉਹਨੇ ਸਾਰਿਆਂ ਨੂੰ ਇਹੋ ਜਿਹੀ ਤੀਲੀ ਲਾਈ ਹੋਈ ਹੈ, ਕੋਈ ਮਗਰ ਸੁਣਨ ਨੂੰ ਨਹੀਂ ਤਿਆਰ ਹੈਗਾ। ਮੇਰੇ ਪੁੱਤਰ, ਮੇਰੇ ਪੁੱਤਰ, ਤੂੰ ਪਿੱਛੋਂ ਲੈ ਕੇ ਆਈ ਸੀ ਪੁੱਤਰ, ਨਹੀਂ ਅਸੀਂ ਨਹੀਂ ਪਾਲੇ, ਤੂੰ ਕੱਲੀ ਨੇ ਪਾਲ ਲਏ।
ਹਾਏ ਰੱਬਾ, ਮੈਨੂੰ ਇੰਨੀ ਟੈਨਸ਼ਨ ਪਈ ਹੋਈ ਆ। ਪਤਾ ਨਹੀਂ ਅੱਜ ਕਿੱਥੇ ਰਹਿ ਗਿਆ ਵਾ, ਅੱਜ ਆਇਆ ਹੀ ਨਹੀਂ ਆ। ਅੱਗੇ ਪਿੱਛੇ ਤੇ ਇੱਥੇ ਕਿਤੇ ਤੁਰਿਆ ਫਿਰਦਾ ਵਾ, ਅਵਾਰਾਗਰਦੀ ਕਰਦਾ ਵਾ। ਉਤੋਂ ਮੈਂ ਦੀਦੀ ਨੂੰ ਤੇ ਅਜੇ ਅਰਜੁਨ ਨੂੰ ਘਰ ਭੇਜਤਾ ਵਾ ਕਿ ਮੈਂ ਬੁੱਕਸ ਲੈਣੀਆਂ ਵਾ। ਹਾਏ, ਜੇ ਮੈਂ ਲੇਟ ਹੋ ਗਈ ਨਾ, ਫੇਰ ਮੇਰੇ ਸਿਰ ਤੇ ਸਿਆਪਾ ਪੈ ਜਾਣਾ ਵਾ। ਪਤਾ ਨਹੀਂ ਕਿੱਥੇ ਰਹਿ ਗਿਆ ਈ। ਆ ਜਾ ਹੁਣ। ਲੈ ਆ ਗਿਆ ਵੇਲਾ, ਮੈਨੂੰ ਪਤਾ ਸੀ ਆਣਾ ਤੇ ਇਹਨੇ ਹੈ ਹੀ ਆ। ਹੁਣ ਆਂਦੇ ਹੀ ਸਤਿ ਸ੍ਰੀ ਅਕਾਲ ਬੋਲੂਗਾ।
ਸਤਿ ਸ਼੍ਰੀ ਅਕਾਲ ਮਿਸਿਸ Maan.